ਠੰਡੇ ਪਾਣੀ ਨਾਲ ਨਹਾਣਾ ਪਿਆ ਮਹਿੰਗਾ। ਰਾਤ ਨੂੰ ਭਰ ਕੇ ਰੱਖਿਆ ਸੀ ਠੰਡਾ ਪਾਣੀ। ਥੋੜ੍ਹਾ ਜਿਹਾ ਪਾਣੀ ਪਾਉਂਦੇ ਹੀ ਨੌਜਵਾਨ ਹੋਇਆ ਬੇਹੋਸ਼। ਸ਼ਰਤ ਲਗਾ ਕੇ ਠੰਡੇ ਪਾਣੀ ਨਾਲ ਨਹਾਣਾ ਪੈ ਗਿਆ ਨੌਜਵਾਨ ਨੂੰ ਮਹਿੰਗਾ। ਹਸਪਤਾਲ ਕਰਾਉਣਾ ਪਿਆ ਭਰਤੀ। ਸਰਕਾਰੀ ਹਸਪਤਾਲ ਦੇ ਬੈੱਡ ਦੇ ਉੱਤੇ ਲੇਟਿਆ ਨੌਜਵਾਨ ਕਿਸੇ ਬਿਮਾਰੀ ਦੇ ਚਲਦੇ ਨਹੀਂ, ਬਲਕਿ ਠੰਡੇ ਪਾਣੀ ਦੇ ਨਹਾਉਣ ਦੇ ਚਲਦੇ ਬੇਹੋਸ਼ ਹੋ ਕੇ ਹਸਪਤਾਲ ਪਹੁੰਚਿਆ ਵਾ। ਤਾਂ ਦੱਸਿਆ ਜਾ ਰਿਹਾ ਕਿ ਇਸ ਨੌਜਵਾਨ ਵੱਲੋਂ ਸ਼ਰਤ ਲਗਾ ਕੇ ਠੰਡੇ ਪਾਣੀ ਨਾਲ ਨਹਾਉਣਾ ਸੀ, ਤਾਂ ਰਾਤ ਨੂੰ ਠੰਡਾ ਪਾਣੀ ਭਰ ਕੇ ਰੱਖਿਆ, ਤਾਂ ਸਵੇਰੇ ਜਦੋਂ ਨੌਜਵਾਨ ਨੇ ਉਸ ਠੰਡੇ ਪਾਣੀ ਨਾਲ ਨਹਾਇਆ ਤਾਂ ਥੋੜ੍ਹਾ ਜਿਹਾ ਪਾਣੀ ਪੈਂਦੇ ਹੀ ਨੌਜਵਾਨ ਬੇਹੋਸ਼ ਹੋ ਗਿਆ। ਬਲੱਡ ਸਰਕੂਲੇਸ਼ਨ ਰੁਕ ਗਿਆ ਤੇ ਬੀਪੀ ਲੋ ਹੋ ਗਿਆ। ਤਾਂ ਨੌਜਵਾਨ ਦੇ ਸਾਥੀਆਂ ਨੇ ਜਲਦ ਇਸ ਨੂੰ ਹਸਪਤਾਲ ਦਾਖਲ ਕਰਵਾਇਆ ਤੇ ਹੀਟਰ ਅਤੇ ਮਾਲਿਸ਼ ਕਰਕੇ ਇਸ ਨੌਜਵਾਨ ਨੂੰ ਹੋਸ਼ 'ਚ ਲਿਆਂਦਾ ਗਿਆ। ਖਬਰ ਭਵਾਨੀਗੜ੍ਹ ਤੋਂ ਹੈ, ਜਿੱਥੇ ਇੱਕ ਨੌਜਵਾਨ ਨੇ ਸ਼ਰਤ ਲਗਾ ਕੇ ਠੰਡੇ ਪਾਣੀ ਨਾਲ ਨਹਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਬੇਹੋਸ਼ੀ ਦਾ ਸਾਹਮਣਾ ਕਰਨਾ ਪਿਆ। ਹਸਪਤਾਲ ਲੈ ਕੇ ਜਾਇਆ ਗਿਆ, ਉੱਥੇ ਹੀਟਰ ਲਗਾ ਕੇ ਮਾਲਿਸ਼ ਕਰਕੇ ਇਸ ਨੌਜਵਾਨ ਨੂੰ ਹੋਸ਼ 'ਚ ਲਿਆਂਦਾ ਗਿਆ। ਇਸ ਮਾਮਲੇ ਨੂੰ ਲੈ ਕੇ ਐਸਐਮਓ ਨੇ ਕਿਹਾ ਕਿ ਨੌਜਵਾਨ ਛੋਟੀ ਉਮਰ ਦਾ ਸੀ, ਇਸ ਲਈ ਬਚ ਗਿਆ। ਅਗਰ ਕੋਈ ਵੱਡੀ ਉਮਰ ਦਾ ਇਸ ਤਰ੍ਹਾਂ ਕਰਦਾ ਤਾਂ ਉਸ ਦੀ ਜਾਨ ਵੀ ਜਾ ਸਕਦੀ ਸੀ। ਇਸ ਮਾਮਲੇ ਨੂੰ ਲੈ ਕੇ ਐਸਐਮਓ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਨੌਜਵਾਨਾਂ ਨੇ ਸ਼ਰਤ ਲਾਈ ਕਿ ਅਸੀਂ ਠੰਡੇ ਪਾਣੀ ਨਾਲ ਨਹਾ ਕੇ, ਠੰਡੇ ਤੋਂ ਠੰਡੇ ਪਾਣੀ ਨਾਲ ਬਾਹਰ ਰੱਖ ਕੇ ਰਾਤ ਜਿਹੜਾ ਰੱਖਿਆ ਸੀਗਾ, ਨਹਾ ਕੇ ਵੀ ਐਨ ਛਾਲਾਂ ਮਾਰਾਂਗੇ। ਪਰ ਇਸ ਕੀ ਹੋਇਆ, ਜਦੋਂ ਠੰਡੇ ਪਾਣੀ ਨਾਲ ਨਹਾਇਆ, ਬੰਦੇ ਦਾ ਬੋਡੀ ਮਾਸ ਘੱਟ ਸੀ, ਬੰਦਾ ਪਤਲਾ ਸੀ ਬਹੁਤ ਜ਼ਿਆਦਾ, ਤਾਂ ਉਹ ਬੋਡੀ ਇੱਕਦਮ ਕਨਸਟ ਵੈਜ਼ੋ ਕੰਸਟ੍ਰਿਕਸ਼ਨ ਚਲੀ ਜਾਂਦੀ ਹੈ। ਉਹਨੇ ਆਪਦਾ ਟੈਂਪਰੇਚਰ ਮੇਨਟੇਨ ਹੀ ਕਰਨਾ ਪੈਂਦਾ ਹੁੰਦਾ, ਬੋਡੀ ਦਾ ਆਟੋ ਰੈਗੂਲੇਸ਼ਨ ਹੈ। ਉਸ ਨਾਲ ਕੀ ਹੋਇਆ, ਜਦੋਂ ਬੋਡੀ ਨੂੰ ਠੰਡ ਲੱਗੀ, ਵੇਜ਼ੋ ਕੰਸਟ੍ਰਿਕਸ਼ਨ ਹੋਈ, ਉਹਦੀ ਰੈਸਪੀਰੇਟਰੀ ਐਫਰਟ ਘੱਟ ਗਿਆ, ਉਸ ਨਾਲ ਬੇਹੋਸ਼ ਹੋ ਗਿਆ। ਤੇ ਇਸ ਕਰਕੇ ਜਿੰਨੇ ਵੀ ਆਪਣੇ ਲੋਕ ਹੈ, ਸਾ ਖਾਸ ਕਰਕੇ ਬਜ਼ੁਰਗ, ਜਿਨ੍ਹਾਂ ਦਾ ਬਾਡੀ ਮਾਸ ਇੰਡੈਕਸ ਘੱਟ ਹੈ, ਉਹ ਘੱਟੋ ਘੱਟ ਬਾਹਰ ਨਾ ਨਿਕਲਣ, ਔਰ ਬਾਹਰ ਨਿਕਲਣਾ ਵੀ ਪੈ ਜੇ ਤਾਂ ਪੂਰੇ ਕੱਪੜੇ ਪਾ ਕੇ ਜਾਣ। ਅਗਰ ਪੂਰੇ ਕੱਪੜੇ ਨਹੀਂ ਪਾਉਂਦੇ ਤਾਂ ਉਹਨਾਂ ਨੂੰ ਦੌਰਾ ਵੀ ਪੈ ਸਕਦਾ, ਠੰਡ ਦੇ ਕਾਰਨ ਹਾਰਟ ਅਟੈਕ ਹੋ ਸਕਦਾ, ਪਾਸਾ ਖੜ ਸਕਦਾ। ਇਸ ਕੀ ਹੁੰਦਾ, ਬੰਦਾ ਠੰਡ 'ਚ ਪਾਣੀ ਨਹੀਂ ਪੀਂਦਾ। ਪਾਣੀ ਇੱਕ ਮੇਨ ਕੰਪੋਨੈਂਟ ਹੈ ਬਾਡੀ ਦਾ, ਜਿਹੜਾ ਆਪਣਾ ਖੂਨ ਦੀ ਸਰਕੂਲੇਸ਼ਨ ਅੱਗੇ ਵਧਾਉਂਦਾ ਹੈ। ਉਸ ਨਾਲ ਕੀ ਹੁੰਦਾ, ਇੱਕ ਹਾਰਟ ਅਟੈਕ ਨਹੀਂ ਹੁੰਦਾ। ਲੋਕ ਕੀ ਕਹਿੰਦੇ, ਠੰਡ 'ਚ ਪਾਣੀ ਨਹੀਂ ਪੀਂਦੇ, ਪਾਣੀ ਨਹੀਂ ਪੀਂਦੇ ਕਿ ਬਾਰ-ਬਾਰ ਪਿਸ਼ਾਬ ਜਾਣਾ ਪੈਂਦਾ, ਇਸ ਕਰਕੇ ਜ਼ਿਆਦਾਤਰ ਨਹੀਂ ਪੀਂਦੇ, ਤੇ ਉਸ ਨਾਲ ਹਾਰਟ ਅਟੈਕ ਹੋ ਸਕਦਾ, ਖੂਨ ਗਾੜਾ ਹੋਣ ਕੇ ਪਾਸਾ ਖੜ ਸਕਦਾ, ਜਿੰਨੀ ਵੀ ਐਬਨੋਰਮੈਲਿਟੀਜ਼, ਦੌਰਾ ਪੈ ਸਕਦਾ, ਬਲੱਡ ਨੂੰ ਸਪਲਾਈ ਬ੍ਰੇਨ ਨੂੰ ਨਹੀਂ ਜਾਂਦੀ। ਬ੍ਰੇਨ ਨੂੰ ਆਕਸੀਜਨ ਜਾਣੀ ਜ਼ਰੂਰੀ ਹੈ, ਔਰ ਆਕਸੀਜਨ ਦਾ ਜਿਹੜਾ ਕੈਰੀਅਰ ਹੈ ਉਹ ਬਲੱਡ ਹੀ ਹੈਗਾ।
ਇਸ ਕਰਕੇ ਸਭ ਲੋਕਾਂ ਨੂੰ ਆਹ ਹਦਾਇਤ ਦਿੱਤੀ ਜਾਂਦੀ, ਠੰਡ ਤੋਂ ਬਚਾਅ ਵਾਸਤੇ ਅੰਦਰ ਹੀ ਰਹਿਣ ਜਦ ਤੱਕ ਬਹੁਤ ਐਮਰਜੈਂਸੀ ਕੰਮ ਨਾ ਹੋਵੇ। ਘੱਟੋ ਘੱਟ ਸਵੇਰੇ ਸਵੇਰੇ ਦਸ ਵਜੇ ਤੱਕ ਸਾਰੇ ਅੰਦਰ ਰਹਿਣ। ਜਿਨ੍ਹਾਂ ਡਿਊਟੀ ਜਾਣੀ ਹੈ, ਆਪਦੀ ਡਿਊਟੀ ਤੇ ਪਹੁੰਚਣ। ਸਕੂਲ ਦੇ ਬੱਚੇ, ਖਾਸ ਕਰਕੇ ਜਿਹੜੇ ਬੱਚੇ ਹੁੰਦੇ ਆ, ਉਹਨਾਂ ਨੂੰ ਬਹੁਤ ਜਲਦੀ ਠੰਡ ਲੱਗਦੀ ਹੈ। ਨਮੂਨੀਏ ਦੇ ਚਾਂਸਸ, ਰੈਸਪੀਰੇਟਰੀ ਇਲਨੈਸ ਦੇ ਚਾਂਸਸ, ਠੀਕ ਹੈ, ਬੁਖਾਰ, ਸਾਰੀ ਜਿਹੜੀ ਓਲਡ ਏਜ, ਹਾਰਟ ਅਟੈਕ, ਪਾਸਾ ਖੜਨਾ, ਆ ਸਾਰੇ ਇਸਦੇ ਲੰਗ ਡਿਜ਼ੀਜ਼, ਸਾਰੇ ਇਸਦੇ ਕਨਸੀਕੁਐਂਸਸ ਹੈਗੇ।